ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਜਿੰਨੀਆਂ ਵੀ ਪੇਸ਼ੀਨਗੋਈਆਂ ਹੋਈਆਂ, ਅਵਤਾਰਾਂ, ਪੈਗੰਬਰਾਂ, ਗੁਰੂਆਂ, ਰਿਸ਼ੀਆਂ, ਮੁਨੀਆਂ ਨੇ ਕੀਤੀਆਂ, ਉਸੇ ਤਰ੍ਹਾਂ ਹੀ ਕਲਯੁਗ ਦੇ ਅੰਤ ਦੇ ਉੱਤੇ ਨਿਹਕਲੰਕ ਦਾ ਆਉਣਾ ਹੋਇਆ। ਇਹ ਵੀ ਜੋ ਦਾਸ ਬਾਣੀ ਦੇ ਵਿੱਚੋਂ ਸੁਣਾ ਰਿਹਾ, ਇੱਕ ਪੇਸ਼ੀਨਗੋਈ ਹੈ ਕ੍ਰਿਸ਼ਨ ਮਹਾਰਾਜ ਤੇ ਅਰਜਨ ਦੀ। ਕ੍ਰਿਸ਼ਨ ਮਹਾਰਾਜ ਤੇ ਅਰਜਨ ਦੇ ਨਾਲ ਕੁਝ ਸਵਾਲ ਜਵਾਬ ਹੋਏ। ਉਹਨੇ ਦੱਸਿਆ ਕ੍ਰਿਸ਼ਨ ਮਹਾਰਾਜ ਨੇ ਕਿ ਕਲਯੁਗ ਦੇ ਅੰਤ ਦੇ ਵਿੱਚ ਕੀ ਹੋਣਾ ਹੈ, ਉਹ ਜੋ ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧਰਤੀ ਦੇ ਉੱਤੇ ਆਉਣਾ ਤੇ ਉਹਨੇ ਨਵੀਂ ਬਾਣੀ, ਨਵਾਂ ਜੈਕਾਰਾ, ਨਵਾਂ ਨਿਸ਼ਾਨ, ਨਵਾਂ ਵਿਧਾਨ, ਸਭ ਕੁਝ ਨਵਾਂ ਲੈ ਕੇ ਆਉਣਾ। ਇਹ ਕ੍ਰਿਸ਼ਨ ਮਹਾਰਾਜ ਨੇ ਅਰਜਨ ਨੂੰ ਦੱਸਿਆ। ਜਰਾ ਧਿਆਨ ਨਾਲ ਸੁਣਨਾ। ਕ੍ਰਿਸ਼ਨ ਕਹੇ ਅਰਜਨ ਸੁਣ ਅਗੰਮੀ ਬਾਤ। ਅਗੰਮੀ ਹੁੰਦੀ ਅਗਾਂਹ ਦੀ, ਜੋ ਗਾਂਹ ਸਮਾਂ ਆਉਣਾ ਕਲਯੁਗ ਦੇ ਅੰਤ ਦੇ ਉੱਤੇ, ਉਹਦੇ ਬਾਰੇ ਮੈਂ ਤੈਨੂੰ ਦੱਸ ਰਿਹਾ। ਤੈਨੂੰ ਦਿਆਂ ਸਮਝਾਈਆ, ਕਲਯੁਗ ਅੰਤਮ ਮਾਰ ਚਾਕ, ਬਿਨ ਅੱਖਾਂ ਅੱਖ ਉਠਾਈਆ। ਕ੍ਰਿਸ਼ਨ ਅਰਜਨ ਨੂੰ ਕਹਿਣ ਲੱਗਾ ਕਿ ਕਲਯੁਗ ਦੇ ਅੰਤ ਦੇ ਉੱਤੇ ਜੋ ਹੋਣਾ ਹੈ, ਤੈਨੂੰ ਬਿਨਾਂ ਅੱਖਾਂ ਤੋਂ ਮੈਂ ਸਾਰੇ ਸੀਨ ਦਿਖਾ ਦੇਣੇ ਆ। ਜੋ ਰਹਿਮਤਾਂ ਦਾ ਜੋ ਖਜ਼ਾਨਾ ਕਲਯੁਗ ਦੇ ਅੰਤ ਦੇ ਉੱਤੇ ਉਸ ਨਿਹਕਲੰਕ ਨੇ ਲਿਆਉਣਾ ਹੈ। ਜਿਸ ਵੇਲੇ ਸਤ ਧਰਮ ਨੇ ਪਾਉਣੀ ਵਫਾਤ, ਮੁਰਦਾ ਹੋਏ ਲੁਕਾਈ ਆ, ਭਾਈ ਭਾਈ ਵਿੱਚ ਰਹਿਣਾ ਨਹੀਂ ਇਤਫਾਕ, ਘਰ ਘਰ ਵਿੱਚ ਇਹੋ ਹੋਵੇ ਲੜਾਈ ਆ। ਕਲਯੁਗ ਦਾ ਸਮਾਂ ਹੋ ਰਿਹਾ ਜੋ, ਉਸ ਸਮੇਂ ਦੀ ਗੱਲ ਹੈ, ਹਜ਼ਾਰਾਂ ਸਾਲ ਪਹਿਲਾਂ ਦੀ ਗੱਲ ਹੈ। ਕੋਈ ਸੰਤ ਫਕੀਰ ਬਿਰਲਾ ਜਾਵੇ ਜਾਗ, ਜਿਸ ਦੇ ਅੰਦਰ ਰਹਿਮਤ ਆਪ ਕਮਾਈ ਆ। ਜਿਹਦੇ ਉੱਤੇ ਉਹ ਰਹਿਮਤ ਕਰ ਦੇਵੇ ਅਕਾਲ ਪੁਰਖ, ਉਹੀ ਬਚ ਸਕਦਾ, ਨਹੀਂ ਤਾਂ ਕੋਈ ਨਹੀਂ ਬਚ ਸਕਦਾ।
ਭੱਜੇ ਫਿਰਨ ਪੁਤਲੇ ਖਾਕ, ਦਹਿ ਦਿਸ਼ਾ ਪੈ ਦੁਹਾਈ ਆ। ਬਿਨਾ ਪਾਰ ਬ੍ਰਹਮ ਪਤ ਪਰਮੇਸ਼ਵਰ, ਸਾਂਝਾ ਕਰੇ ਨਾ ਕੋਈ ਇਤਫਾਕ, ਅੰਤਰ ਆਤਮ ਮੇਲ ਨਾ ਕੋਈ ਮਿਲਾਈਆ। ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਕੋਈ ਨਹੀਂ ਪਰਮਾਤਮਾ ਤੋਂ, ਉਸ ਅਕਾਲ ਪੁਰਖ ਤੋਂ ਬਗੈਰ ਮਿਲਾ ਸਕਦਾ। ਸਾਨੂੰ ਦੀਨ ਦੁਨੀਆ ਦੀਆਂ ਵਸਤੂਆਂ ਤਾਂ ਸਾਰੀਆਂ ਮਿਲ ਸਕਦੀਆਂ, ਸਾਡੇ ਬੱਚੇ ਬਾਹਰ ਜਾ ਸਕਦੇ ਆ, ਕੋਠੀਆਂ ਮਿਲ ਸਕਦੀਆਂ, ਕਾਰਾਂ ਮਿਲ ਸਕਦੀਆਂ, ਲੇਕਿਨ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਕੋਈ ਨਹੀਂ ਕਰਾ ਸਕਦਾ ਬਿਨਾਂ ਅਕਾਲ ਪੁਰਖ ਤੋਂ। ਮੰਜ਼ਿਲ ਮੁੱਕੇ ਨਾ ਕਿਸੇ ਬਾਟ, ਸੇਜਾ ਸੋਹੇ ਨਾ ਕੋਈ ਖਾਟ, ਜਗਤ ਨਟੂਆ ਨਾ ਹੋਏ ਨਾਟ, ਸੁਆਂਗੀ ਦਾ ਸੁਆਂਗ ਸਮਝ ਕੋਈ ਨਾ ਪਾਈਆ। ਇਹ ਖੇਲ ਹੋਣਾ ਤਮਾਸ਼, ਦੀਨ ਮਜ਼ਹਬ ਕਰਨ ਪਸ਼ਚਾਤਾਪ, ਹਕੀਕੀ ਕਰਮਾ ਭੁੱਲੇ ਜਾਪ, ਨਵ ਨਵ ਚਾਰ ਵਧੇ ਪਾਪ, ਵੰਡ ਪੈ ਜਾਏ ਬੁੱਤ ਖਾਕ। ਵੰਡ ਪੈ ਜਾਏ ਬੁੱਤ ਖਾਕ। ਅੱਜ ਬੁੱਤਾਂ ਦੀ ਲੜਾਈ ਹੁੰਦੀ ਆ, ਗੁਰਦੁਆਰੇ, ਮੰਦਰਾਂ, ਮਸੀਤਾਂ ਦੀ ਲੜਾਈ ਹੁੰਦੀ ਆ। ਉਹ ਕਹਿੰਦਾ ਇੱਥੇ ਰਾਮ ਨੂੰ ਮੰਨੋ, ਉਹ ਕਹਿੰਦਾ ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰਦੁਆਰੇ ਬਣ ਗਏ। ਇਹ ਆਹ ਧਰਮੀਆਂ ਦਾ, ਸਿੱਖਾਂ ਦਾ, ਮਜ਼੍ਹਬੀਆਂ ਦਾ, ਇਹ ਸੈਣੀਆਂ ਦਾ। ਅੱਲਾ, ਵਾਹਿਗੁਰੂ, ਰਾਮ ਨਾਮ, ਰਾਧੇ ਕ੍ਰਿਸ਼ਨ ਦੀ ਆਪਸ ਵਿੱਚ ਪੈ ਲੜਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਸੁਣਾਈਆ। ਅਰਜਨ ਕਹੈ ਦੀਨਾ ਨਾਥ, ਕੀ ਝਗੜਾ ਪੈ ਨਾਮ ਭਗਵਾਨ। ਅਰਜਨ ਕਹਿੰਦਾ, ਦੀਨਾ ਨਾਥ, ਕੀ ਵਾਕਿਆ ਹੀ ਇਹ ਝਗੜਾ ਜਿਹੜਾ ਪਾਊਗਾ? ਕੁਛ ਮੈਨੂੰ ਦੇ ਜਣਾਈਆ। ਭਗਵਾਨ ਕਹੇ ਨਾ ਹੋ ਹੈਰਾਨ, ਬਿਨ ਅੱਖਾਂ ਦਿਆਂ ਵਿਖਾਈਆ। ਜਿੰਨਾ ਚਿਰ ਕਲਯੁਗ ਵਿੱਚ ਸਾਰੀ ਸ੍ਰਿਸ਼ਟੀ ਦੀ ਦ੍ਰਿਸ਼ਟੀ ਇੱਕ ਭਗਵੰਤ ਨੂੰ ਨਾ ਸਮਝੇ ਆਪਣਾ ਕਾਨ, ਓਨਾ ਚਿਰ ਜੀਵ ਜੰਤ ਸੁੱਖ ਕੋਈ ਨਾ ਪਾਈਆ। ਜਿੰਨਾ ਚਿਰ ਸਾਰੀ ਸ੍ਰਿਸ਼ਟੀ ਦੀ ਦ੍ਰਿਸ਼ਟੀ ਇੱਕ ਭਗਵੰਤ ਨੂੰ ਨਾ ਸਮਝੇ ਆਪਣਾ ਕਾਨ, ਓਨਾ ਚਿਰ ਜੀਵ ਜੰਤ ਸੁੱਖ ਕੋਈ ਨਾ ਪਾਈਆ। ਉਹ ਸਭ ਦੇ ਅੰਦਰ ਵਸਿਆ ਰਾਮ, ਉਹ ਦੇਵੇ ਹੱਕ ਪੈਗਾਮ, ਜਿਸ ਦਾ ਪੈਗੰਬਰ ਨੂਰ ਨਿਸ਼ਾਨ, ਨਿਸ਼ਾਨਿਆਂ ਦੇ ਨਿਸ਼ਾਨੇ ਦਾ ਬਤਲਾਈਆ। ਉਸੇ ਨੂੰ ਕਹਿਣਾ ਮਹਿੰਦੀ ਇਮਾਮ, ਉਸੇ ਨੂੰ ਕਹਿਣਾ ਨਿਹਕਲੰਕ ਬਲਵਾਨ, ਉਸੇ ਨੂੰ ਕਹਿਣਾ ਕਲ ਕਲਕੀ ਅਵਤਾਰ ਨੌਜਵਾਨ, ਜਿਸ ਨੂੰ ਜਨਮੇ ਕੋਈ ਨਾ ਮਾਈਆ। ਉਸੇ ਦਾ ਖੇਲ ਹੋਣਾ ਮਹਾਨ, ਜਿਸ ਦੀ ਦੀਨ ਦੁਨੀਆ ਦਾ ਬਦਲ ਦੇਣਾ ਵਿਧਾਨ, ਬ੍ਰਹਮੰਡ ਖੰਡ ਪੂਰੀ ਲੋ ਆਕਾਸ਼ ਪਤਾਲ, ਉਸੇ ਨੂੰ ਸੀਸ ਝੁਕਾਈਆ। ਉਸ ਨੇ ਸਭ ਦਾ ਸਾਂਝਾ ਕਰਨਾ ਇੱਕ ਮੈਦਾਨ, ਮੁੱਦਤ ਦੇ ਵਿਛੜੇ ਲੈਣੇ ਮਿਲਾਈਆ। ਮੁੱਦਤ ਦੇ ਵਿਛੜੇ, ਪਤਾ ਨਹੀਂ ਕਦੋਂ ਕਦੋਂ ਦੇ, ਕਿੱਥੋਂ ਕਿੱਥੋਂ ਦੇ ਆਪਾਂ ਹੈਗੇ ਆ, ਜਿਹੜੇ ਸਾਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਲੈ ਆਂਦਾ। ਇਹ ਦੇਣ ਆਏ ਫਰਮਾਨ, ਮੁਨੀ ਜੀ ਪੈਦਲ ਚੱਲ ਕੇ ਪੰਧ ਮੁਕਾਈਆ। ਸੰਤ ਕਿਰਪਾਲ ਸਿੰਘ ਜੀ ਬੜੇ ਯੋਧੇ ਬਲਵਾਨ, ਜਿਨ੍ਹਾਂ ਨੇ ਸੂਰਬੀਰਤਾ ਵਿੱਚ ਆਪਣਾ ਕਦਮ ਲਿਆ ਉਠਾਈਆ।
ਵੇਖਿਓ ਕਿਤੇ ਗੁਰ ਅਵਤਾਰ ਪੈਗੰਬਰ ਨੂੰ ਕਰ ਨਾ ਦਿਓ ਬਦਨਾਮ, ਮਨਮਤ ਦਾ ਰਾਹ ਚਲਾਈਆ। ਫਿਰ ਕੀ ਹੋਇਆ ਅੱਗੇ? ਸੁਣ ਅਰਜਨ, ਅਰਜਨ ਕਹੇ ਨਹੀਂ। ਮੈਂ ਥੋੜ੍ਹਾ ਸ਼ਾਰਟਕਟ ਆ ਕਿਉਂਕਿ ਸਮੇਂ ਦੇ ਹਿਸਾਬ ਨਾਲ ਚੱਲਣਾ। ਸੁਣ ਅਰਜਨ, ਅਰਜਨ ਕਹੇ ਨਹੀਂ, ਬੇਨਤੀ ਇੱਕ ਜਣਾਈਆ, ਕੁਛ ਲੇਖਾ ਦੱਸ ਆਪਣੇ ਹਿਸਾਬ, ਖਾਤੇ ਵਿੱਚੋਂ ਬਹੀ। ਬਹੀ ਕਿਹਨੂੰ ਕਹਿੰਦੇ? ਜਿਹੜੀਆਂ ਕਿਤਾਬਾਂ ਬੜਬੜੀਆਂ ਜਿਨ੍ਹਾਂ ਦੇ ਵਿੱਚ ਖਾਤਾ ਹੁੰਦਾ ਜ਼ਿਮੀਂਦਾਰਾਂ ਦਾ, ਆੜ੍ਹਤੀਆਂ ਨੇ ਪਾਇਆ ਹੁੰਦਾ। ਇਸੇ ਤਰ੍ਹਾਂ ਭਗਵਾਨ ਦੇ ਕੋਲ ਖਾਤਾ ਤੇ ਅਰਜਨ ਕਹਿੰਦਾ ਆਪਣੇ ਖਾਤੇ ਦੇ ਵਿੱਚੋਂ ਵੀ ਕੋਈ ਦੱਸ। ਜਿੱਥੇ ਕਲਮ ਦਵਾਤ ਲਿਖੇ ਕੋਈ ਨਾ ਸ਼ਾਹੀਆ, ਭਗਵਾਨ ਕਿਹਾ ਅਰਜਨ, ਉਹਦੀ ਰਸਮ ਚੱਲਣੀ ਨਵੀਂ ਤੇ ਨਵਾਂ ਰਾਹ ਪ੍ਰਗਟਾਈਆ। ਕਹਿੰਦਾ ਉਹਦੀ ਰਸਮ ਚੱਲਣੀ ਨਵੀਂ ਤੇ ਨਵਾਂ ਰਾਹ ਪ੍ਰਗਟਾਈਆ, ਤੇਰੇ ਪਿਆਰ ਦੀ ਪਾ ਕੇ ਸਹੀ ਸੱਚ ਦਿਆਂ ਜਣਾਈਆ, ਉਦੋਂ ਕਿਸੇ ਨੇ ਪੰਡਤਾਂ ਨੂੰ ਖਵਾਉਣੀ ਨਹੀਂ ਤਸਮਈ। ਆਹ ਸਰਾਧ ਆਉਣ ਵਾਲੇ ਆ, ਖੀਰਾਂ, ਪੂੜੇ ਸਭ ਕੁਝ ਚੱਲਣੇ ਆ, ਲੇਕਿਨ ਅਕਾਲ ਪੁਰਖ ਕਹਿੰਦਾ ਕਲਯੁਗ ਦੇ ਅੰਤ ਦੇ ਉੱਤੇ ਇਹ ਮੈਂ ਹੌਲੀ ਹੌਲੀ ਸਮਾਪਤ ਕਰ ਦੇਣੇ ਆ। ਅਰਜਨ ਕਹੇ ਪ੍ਰਭ ਸੁਣ ਲਈ ਤੇਰੀ ਅੰਦਰੋਂ ਗੀਤਾ, 8-10 ਵਜੇ ਵਧਾਈਆ। ਕੁਛ ਹੁਕਮ ਦੇ ਦੇ ਸੀਤਾ, ਰਾਮ ਦੈ ਦੁਹਾਈਆ। ਅੱਖਾਂ ਚੁੱਕ ਕੇ ਅਰਜਨ ਤੱਕ ਲੈ ਨਾਲ ਨੀਝਾਂ, ਅੱਖਾਂ ਚੁੱਕ ਕੇ ਅਰਜਨ ਤੱਕ ਲੈ ਨਾਲ ਨੀਝਾਂ, ਕਲਯੁਗ ਵੇਖ ਵਕਾਈਆ। ਉਸ ਵੇਲੇ ਪ੍ਰਭੂ ਨਾਲੋਂ ਟੁੱਟਣੀਆਂ ਸਭ ਦੀਆਂ ਮਾਤ ਪ੍ਰੀਤਾਂ, ਪ੍ਰੀਤਮ ਸੋਕੇ ਸੱਚ ਨਾ ਕੋਈ ਮਿਲਾਈਆ। ਝਗੜਾ ਪੈ ਜਾਣਾ ਮੰਦਰ ਮਸੀਤਾਂ, ਸ਼ਿਵ ਦੁਆਲੇ ਮੱਠ ਗੁਰਦੁਆਰੇ ਗਿਰਜੇ ਵੰਡ ਵੰਡਾਈਆ। ਦਾਸ ਪਹਿਲਾਂ ਹੀ ਦੱਸ ਗਿਆ। ਸਭ ਦੀਆਂ ਅੰਦਰੋਂ ਬਦਲਣੀਆਂ ਨੀਤਾਂ, ਸੱਤ ਸੱਚ ਨਾ ਕੋਈ ਕਮਾਈਆ। ਗੁਰੂ ਅਵਤਾਰ ਪੈਗੰਬਰ ਵਾਰੋ ਵਾਰੀ ਸਭ ਨੂੰ ਮਿਲ ਜਾਣੀਆਂ ਤਵਾਰੀਖਾਂ, ਭਵਿੱਖਾਂ ਵਿੱਚ ਸਮਝਾਈਆ। ਅੰਤ ਦੀ ਕਰਿਓ ਨਾ ਉਡੀਕਾ, ਜੋਬਨ ਆਪਣੇ ਉੱਪਰ ਨਾ ਕੋਈ ਰਖਾਈਆ। ਕਿਸੇ ਦੁਆਰੇ ਮੰਗਣ ਨਾ ਜਾਇਓ ਭੀਖਾ, ਭੀਸ਼ਮ ਪਿਤਾਮਾ ਗਿਆ ਸੁਣਾਈਆ। ਤੁਹਾਡੇ ਵਿੱਚ ਆ ਕੇ ਸਾਰਾ ਕੁਝ ਤੁਹਾਨੂੰ ਸਮਝਾ ਗਿਆ, ਕਿਸੇ ਦੁਆਰੇ ਤੋਂ ਕੁਝ ਨਹੀਂ ਮਿਲਣਾ ਬਗੈਰ ਅਕਾਲ ਪੁਰਖ ਤੋਂ। ਸਮਾਂ ਹੋ ਗਿਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ।